ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vlogger Simar ਵਿੱਚ। ਤਾਂ ਦੋਸਤੋ, ਚੱਲ ਰਿਹਾ ਹੈ ਜੀ ਜਨਵਰੀ ਮਹੀਨਾ ਤੇ ਜਨਵਰੀ ਮਹੀਨੇ ਦੇ ਅੱਧ ਵਿੱਚ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਸੇਲਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਜਿੱਥੇ ਕਿ ਜੀ ਸੇਲਾਂ ਪੂਰੇ ਜੋਰਾਂ ਸ਼ੋਰਾਂ ਨਾਲ ਲੱਗ ਚੁੱਕੀਆਂ ਨੇ। ਸਿਰਫ ਉਰੇ ਕੱਪੜੇ ਤੁਹਾਨੂੰ ਟੋਪ, ਗਰਮ ਕੋਟੀ ਵਗੈਰਾ, ਆ ਕੁੜੀਆਂ ਦੇ ਟੋਪ ਵਗੈਰਾ ਸਭ ਉਰੇ 100-100 ਰੁਪਏ ਦੀ ਸੇਲ ਵਿੱਚ ਮਿਲਣਗੇ ਜੀ, ਸਿਰਫ 100 ਰੁਪਏ ਦੇ। ਆ ਜਿਵੇਂ ਵੈਲਵਟ ਦੀ ਇੱਕ ਹੁੱਡੀ ਟਾਈਪ ਹੈ, ਇਹ ਸਿਰਫ ਔਰ ਸਿਰਫ ਉਰੇ 100 ਰੁਪਏ ਦੀ ਹੈ। ਮਤਲਬ ਬੱਚਿਆਂ ਦੇ 10 ਤੋਂ 12 ਸਾਲ ਦੇ ਬੱਚੇ ਦੇ ਕੱਪੜੇ ਆਰਾਮ ਨਾਲ, ਚਾਹੇ ਕੁੜੀਆਂ ਵਾਲੇ ਕੱਪੜੇ ਆ, ਆਰਾਮ ਨਾਲ ਉਰੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ। ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਜੀ, ਗਊਸ਼ਾਲਾ ਮਾਰਕੀਟ ਲੁਧਿਆਣੇ ਦੀ ਇੱਕੋ ਇੱਕ ਅਜਿਹੀ ਮਾਰਕੀਟ ਹੈ ਜਿੱਥੇ ਕਿ ਕੱਪੜਾ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ। ਚਾਹੇ ਉਹ ਕੰਬਲ ਹੋਵੇ, ਚਾਹੇ ਗਰਮ ਕੱਪੜਾ, ਕੋਈ ਵੀ ਫਰ ਵਾਲਾ ਕੱਪੜਾ ਹੋਵੇ, ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਇਸ ਵਾਲੀ ਮਾਰਕੀਟ ਵਿੱਚ ਬੈੱਡ ਸ਼ੀਟਾਂ, ਰਜ਼ਾਈਆਂ ਦੇ ਕਵਰ ਵਗੈਰਾ ਸਭ ਤੁਹਾਨੂੰ ਤੋਲ ਕੇ ਦਿੱਤੇ ਜਾਂਦੇ ਨੇ। ਤਾਂ ਦੋਸਤੋ, ਇਦਾਂ ਦੀਆਂ ਵੀਡੀਓਜ਼ ਸਾਡੇ ਚੈਨਲ Punjabi Vlogger Simar ਤੇ ਬਹੁਤ ਜ਼ਿਆਦਾ ਪੈਂਦੀਆਂ ਨੇ, ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਔਰ ਹਾਂ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਜਿਵੇਂ ਆਹ ਦੇਖੋ, ਆਹ ਵਾਲਾ ਕੋਟ ਟਾਈਪ ਹੈ ਕੁਝ ਕੁੜੀਆਂ ਵਾਲਾ, ਬਹੁਤ ਜ਼ਿਆਦਾ ਗਰਮ ਸੀਗਾ। ਇਹ ਉਰੇ ਸਿਰਫ 100 ਰੁਪਏ ਦਾ ਲੱਗਿਆ ਸੀਗਾ, ਕਿਉਂਕਿ ਕੱਪੜਾ ਨਾ ਫੈਕਟਰੀਆਂ ਤੋਂ ਡਾਇਰੈਕਟ ਆਉਂਦਾ, ਜਿਹੜਾ ਥੋੜ੍ਹਾ ਜਿਹਾ ਡਿਫੈਕਟ ਮਾਲ ਹੋ ਜਾਂਦਾ ਹੈ ਨਾ, ਫਿਰ ਉਹਨਾਂ ਨੂੰ ਇਹ 100 ਰੁਪਏ ਦੀ ਸੇਲ ਵਿੱਚ ਕੱਢ ਦਿੰਦੇ ਨੇ ਬਹੁਤ ਜ਼ਿਆਦਾ। ਬਟ ਕਈ ਕੱਪੜੇ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਸੈਕਿੰਡ ਹੈਂਡ ਕੱਪੜੇ ਵੀ ਹੁੰਦੇ ਆ। ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਸੈਕਿੰਡ ਹੈਂਡ ਕੱਪੜਾ ਵੀ ਮਿਲੇਗਾ, ਕਿਉਂਕਿ ਲੁਧਿਆਣੇ ਦੀ ਬਹੁਤ ਸਾਰੀਆਂ ਅਜਿਹੇ ਬਾਜ਼ਾਰ ਨੇ ਜਿੱਥੇ ਕਿ ਜੀ ਕੱਪੜਾ ਸੈਕਿੰਡ ਹੈਂਡ ਵੀ ਦਿੱਤਾ ਜਾਂਦਾ ਹੈ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਮਾਰਕੀਟ ਵਿੱਚ ਇਸ ਟਾਈਮ ਗਰਮ ਕੱਪੜਿਆਂ ਦੀ ਭਰਮਾਰ ਲੱਗੀ ਹੋਈ ਹੈ। ਆ ਜਿਵੇਂ ਆ ਵਾਲਾਂ ਵਾਲੇ ਹੋਏ, ਇਹ ਉਰੇ 2-200 ਰੁਪਏ ਦੇ ਪੀਸ ਸੀਗੇ, 3-300 ਰੁਪਏ ਦੇ। ਮਤਲਬ ਜਿਹੜੇ ਆ ਭਾਲੂ ਜੇ ਵਾਲੇ ਵਾਲ ਹੁੰਦੇ ਨਾ, ਗਰਮ ਸੀਗੇ ਵਧੀਆ ਵਾਲੇ। ਤੇ ਆ ਜਿਵੇਂ ਕੁੜਤੇ ਟੰਗੇ ਵੇ, ਸਭ ਦਾ ਮਤਲਬ ਅਲੱਗ-ਅਲੱਗ ਰੇਟ ਸੀਗਾ। ਮਤਲਬ 100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ, 100, 200, 300 ਰੁਪਇਆ ਇਸ ਤਰ੍ਹਾਂ। ਤਾਂ ਦੇਖੋ ਜੀ, ਆ ਜਿਹੜੇ ਫਰ ਵਾਲਾ ਕੱਪੜਾ ਏ, ਇਹਨੂੰ ਤੁਸੀਂ ਐਜ਼ ਏ ਡੋਰ ਮੈਟ we use ਕਰ ਸਕਦੇ ਹੋ। ਇਹ ਉਰੇ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ। ਇਸ ਦਾ ਫਿਲਹਾਲ ਉਰੇ ਰੇਟ ਚੱਲ ਰਿਹਾ ਹੈ ਜੀ 250 ਰੁਪਏ ਕਿਲੋ। ਹੁਣ ਇਹ ਕਿੰਨੇ ਕਿਲੋ ਦਾ ਹੋਵੇਗਾ, ਉਹ ਤੋਲ ਕੇ ਹੀ ਪਤਾ ਲੱਗੇਗਾ। ਤੇ ਜਿਹੜੇ ਆਹ ਵਾਲੇ ਸਾਰੇ ਇਹਨਾਂ ਨੇ ਬੋਰਿਆਂ ਵਿੱਚ ਇਸ ਤਰ੍ਹਾਂ ਪੀਸ ਭਰੇ ਹੋਏ ਨੇ, ਇਹ ਸਭ ਇੱਥੇ ਤੁਹਾਨੂੰ ਤੋਲ ਕੇ ਦਿੱਤੇ ਜਾਂਦੇ ਨੇ। ਕੋਈ 200 ਰੁਪਇਆ ਕਿਲੋ ਹੈ, ਕੋਈ 250 ਰੁਪਇਆ ਕਿਲੋ ਹੈ, ਇਸ ਤਰ੍ਹਾਂ। ਕਿਉਂਕਿ ਇਹ ਵਾਲਾ ਕੱਪੜਾ ਅਲੱਗ-ਅਲੱਗ ਕੰਮਾਂ ਦੇ ਉਹ ਇਹਨਾਂ ਦਾ ਸਮਾਨ ਬਣਦਾ ਹੈ। ਚਾਹੇ ਤੁਸੀਂ ਡੋਰ ਮੈਟ ਬਣਾਓ, ਆ ਜਿਵੇਂ ਆ ਵੈਲਵਟ ਦਾ ਸਟੱਫ ਹੋਇਆ, ਚਾਹੇ ਇਹਦੇ ਤੁਸੀਂ ਡਰੈਸਿਸ ਬਣਵਾਓ, ਸੂਟ ਸਿਲਵਾਓ, ਜਿਨ੍ਹਾਂ ਨੂੰ ਸਟਿਚਿੰਗ ਦਾ ਕੰਮ ਆਉਂਦਾ ਹੈ ਜੀ, ਉਹ ਗਊ।